ਮੇਰੀ ਮਾਂ ਕਹਿੰਦੀ ਹੁੰਦੀ ਸੀ ਕਿ ਝਾੜੂ ਖੜ੍ਹਾ ਕਰਨਾ ਚੰਗਾ ਨਹੀਂ ਹੁੰਦਾ। ਆਹ ਲੋਕਾਂ ਨੇ ਝਾੜੂ ਖੜ੍ਹਾ ਕਰਕੇ ਪੰਜਾਬ ਦੇ ਵਿੱਚ ਅੱਜ ਬਰਬਾਦੀ ਦੇ ਕਿਨਾਰੇ ਪੰਜਾਬ ਜਾ ਰਿਹਾ। ਮੁੱਖ ਮੰਤਰੀ ਪਿਛਲੇ ਦੋ ਸਾਲਾਂ 'ਚ ਆਪਣੀ ਕੋਠੀ 'ਚ ਕਿਸੇ ਆਮ ਆਦਮੀ ਬੰਦੇ ਨੂੰ ਨਹੀਂ ਮਿਲਿਆ। ਐਮਐਲਏ ਤੱਕ ਨੂੰ ਟਾਈਮ ਨਹੀਂ ਉਹਦੇ ਪਾਸ ਮਿਲਣ ਨੂੰ। ਕੋਈ ਆਮ ਆਦਮੀ ਉਹਦੀ ਕੋਠੀ ਜਾ ਕੇ ਅੰਦਰ ਵੜ ਕੇ ਉਹਨੂੰ ਮਿਲ ਨਹੀਂ ਸਕਦਾ। ਮੇਰੇ ਤਾਂ ਬੈੱਡਰੂਮ ਤੱਕ ਬੰਦੇ ਆਏ ਹੋਏ ਹੁੰਦੇ ਸੀ। ਲੋਕ ਅੱਜ ਪਛਤਾ ਰਹੇ ਹੈ ਕਿ ਜਿਸ ਤਰ੍ਹਾਂ ਮੇਰੀ ਮਾਂ ਕਹਿੰਦੀ ਹੁੰਦੀ ਸੀ ਕਿ ਝਾੜੂ ਖੜ੍ਹਾ ਕਰਨਾ ਚੰਗਾ ਨਹੀਂ ਹੁੰਦਾ। ਆਹ ਲੋਕਾਂ ਨੇ ਝਾੜੂ ਖੜ੍ਹਾ ਕਰਕੇ ਪੰਜਾਬ ਦੇ ਵਿੱਚ ਅੱਜ ਬਰਬਾਦੀ ਦੇ ਕਿਨਾਰੇ ਪੰਜਾਬ ਜਾ ਰਿਹਾ। ਮੁੱਖ ਮੰਤਰੀ ਪਿਛਲੇ ਦੋ ਸਾਲਾਂ 'ਚ ਆਪਣੀ ਕੋਠੀ 'ਚ ਕਿਸੇ ਆਮ ਆਦਮੀ ਬੰਦੇ ਨੂੰ ਨਹੀਂ ਮਿਲਿਆ। ਕੋਈ ਕੇਜਰੀਵਾਲ ਜੀ ਆ ਗਏ ਹੋਣਗੇ ਜਾਂ ਹੋਰ ਆ ਗਏ ਹੋਣਗੇ, ਐਮਐਲਏ ਤੱਕ ਨੂੰ ਟਾਈਮ ਨਹੀਂ ਉਹਦੇ ਪਾਸ ਮਿਲਣ ਨੂੰ। ਕੋਈ ਆਮ ਆਦਮੀ ਉਹਦੀ ਕੋਠੀ ਜਾ ਕੇ ਅੰਦਰ ਵੜ ਕੇ ਉਹਨੂੰ ਮਿਲ ਨਹੀਂ ਸਕਦਾ। ਮੇਰੇ ਤਾਂ ਬੈੱਡਰੂਮ ਤੱਕ ਬੰਦੇ ਆਏ ਹੋਏ ਹੁੰਦੇ ਸੀ।
ਅਸੀਂ ਵੀ ਗਵਾਹ ਇਸ ਗੱਲ ਦੇ, ਕਿਉਂਕਿ ਸਾਨੂੰ ਯਾਦ ਹੈ ਰਾਤੀ ਦੋ ਦੋ ਵਜੇ ਤੁਹਾਡੇ ਕੋਲ ਆਉਂਦੇ ਸੀ ਤੇ ਮੀਟਿੰਗ ਵੀ ਕਰਦੇ ਸੀ ਤੇ ਔਰ ਮੁਲਾਕਾਤ ਵੀ ਹੁੰਦੀ।
ਔਰ ਮੈਂ ਮੈਂ ਤੁਹਾਨੂੰ ਦੱਸਦਾ ਕਿ ਇੱਥੇ ਜਲੰਧਰ 'ਚ ਮੈਨੂੰ ਮਿਲਦੇ ਆ ਲੋਕ, ਕੋਈ ਕਹਿੰਦਾ ਮੈਂ ਤੁਹਾਨੂੰ ਡੇਢ ਵਜੇ ਰਾਤ ਨੂੰ ਮਿਲਣ ਗਿਆ ਸੀ, ਕੋਈ ਕਹਿੰਦਾ ਢਾਈ ਵਜੇ ਮਿਲਣ ਗਿਆ ਸੀ, ਕੋਈ ਕਹਿੰਦਾ ਰਾਤ ਨੂੰ ਦਸ ਵਜੇ ਮਿਲਿਆ, ਕੋਈ ਕਹਿੰਦਾ ਸਵੇਰੇ ਛੇ ਵਜੇ ਮਿਲਿਆ। ਸੋ ਲੋਕਾਂ ਨੂੰ ਮੈਂ ਅਸੈਸੇਬਲ ਸੀ। ਮੇਰੀ ਮੇਰੇ ਗੇਟ ਦੇ ਅੱਗੇ ਕੋਈ ਕਿਸੇ ਨੂੰ ਕੋਈ ਰੋਕਦਾ ਨਹੀਂ ਸੀ ਅੰਦਰ ਜਾਣ ਤੋਂ। ਇੱਥੇ ਤਾਂ ਵੜਨੇ ਨਹੀਂ ਦਿੰਦੇ, ਦੋ ਦੋ ਕਿਲੋਮੀਟਰ ਤੱਕ ਫੜਕਣ ਨਹੀਂ ਦਿੰਦੇ। ਜਿੱਥੇ ਮੁੱਖ ਮੰਤਰੀ ਜਾਂਦਾ ਉਸ ਏਰੀਆ ਨੂੰ ਜਾਮ ਕਰ ਦਿੰਦੇ ਆ। ਮੇਰੀ ਮਾਂ ਕਹਿੰਦੀ ਹੁੰਦੀ ਸੀ ਕਿ ਝਾੜੂ ਖੜ੍ਹਾ ਕਰਨਾ ਚੰਗਾ ਨਹੀਂ ਹੁੰਦਾ। ਆਹ ਲੋਕਾਂ ਨੇ ਝਾੜੂ ਖੜ੍ਹਾ ਕਰਕੇ ਪੰਜਾਬ ਦੇ ਵਿੱਚ ਅੱਜ ਬਰਬਾਦੀ ਦੇ ਕਿਨਾਰੇ ਪੰਜਾਬ ਜਾ ਰਿਹਾ। ਮੁੱਖ ਮੰਤਰੀ ਪਿਛਲੇ ਦੋ ਸਾਲਾਂ 'ਚ ਆਪਣੀ ਕੋਠੀ 'ਚ ਕਿਸੇ ਆਮ ਆਦਮੀ ਬੰਦੇ ਨੂੰ ਨਹੀਂ ਮਿਲਿਆ। ਐਮਐਲਏ ਤੱਕ ਨੂੰ ਟਾਈਮ ਨਹੀਂ ਉਹਦੇ ਪਾਸ ਮਿਲਣ ਨੂੰ। ਕੋਈ ਆਮ ਆਦਮੀ ਉਹਦੀ ਕੋਠੀ ਜਾ ਕੇ ਅੰਦਰ ਵੜ ਕੇ ਉਹਨੂੰ ਮਿਲ ਨਹੀਂ ਸਕਦਾ। ਮੇਰੇ ਤਾਂ ਬੈੱਡਰੂਮ ਤੱਕ ਬੰਦੇ ਆਏ ਹੋਏ ਹੁੰਦੇ ਸੀ। ਲੋਕ ਅੱਜ ਪਛਤਾ ਰਹੇ ਹੈ ਕਿ ਜਿਸ ਤਰ੍ਹਾਂ ਮੇਰੀ ਮਾਂ ਕਹਿੰਦੀ ਹੁੰਦੀ ਸੀ ਕਿ ਝਾੜੂ ਖੜ੍ਹਾ ਕਰਨਾ ਚੰਗਾ ਨਹੀਂ ਹੁੰਦਾ। ਆਹ ਲੋਕਾਂ ਨੇ ਝਾੜੂ ਖੜ੍ਹਾ ਕਰਕੇ ਪੰਜਾਬ ਦੇ ਵਿੱਚ ਅੱਜ ਬਰਬਾਦੀ ਦੇ ਕਿਨਾਰੇ ਪੰਜਾਬ ਜਾ ਰਿਹਾ। ਮੁੱਖ ਮੰਤਰੀ ਪਿਛਲੇ ਦੋ ਸਾਲਾਂ 'ਚ ਆਪਣੀ ਕੋਠੀ 'ਚ ਕਿਸੇ ਆਮ ਆਦਮੀ ਬੰਦੇ ਨੂੰ ਨਹੀਂ ਮਿਲਿਆ। ਕੋਈ ਕੇਜਰੀਵਾਲ ਜੀ ਆ ਗਏ ਹੋਣਗੇ ਜਾਂ ਹੋਰ ਆ ਗਏ ਹੋਣਗੇ, ਐਮਐਲਏ ਤੱਕ ਨੂੰ ਟਾਈਮ ਨਹੀਂ ਉਹਦੇ ਪਾਸ ਮਿਲਣ ਨੂੰ। ਕੋਈ ਆਮ ਆਦਮੀ ਉਹਦੀ ਕੋਠੀ ਜਾ ਕੇ ਅੰਦਰ ਵੜ ਕੇ ਉਹਨੂੰ ਮਿਲ ਨਹੀਂ ਸਕਦਾ। ਮੇਰੇ ਤਾਂ ਬੈੱਡਰੂਮ ਤੱਕ ਬੰਦੇ ਆਏ ਹੋਏ ਹੁੰਦੇ ਸੀ।
ਅਸੀਂ ਵੀ ਗਵਾਹ ਇਸ ਗੱਲ ਦੇ, ਕਿਉਂਕਿ ਸਾਨੂੰ ਯਾਦ ਹੈ ਰਾਤੀ ਦੋ ਦੋ ਵਜੇ ਤੁਹਾਡੇ ਕੋਲ ਆਉਂਦੇ ਸੀ ਤੇ ਮੀਟਿੰਗ ਵੀ ਕਰਦੇ ਸੀ ਤੇ ਔਰ ਮੁਲਾਕਾਤ ਵੀ ਹੁੰਦੀ।
ਔਰ ਮੈਂ ਮੈਂ ਤੁਹਾਨੂੰ ਦੱਸਦਾ ਕਿ ਇੱਥੇ ਜਲੰਧਰ 'ਚ ਮੈਨੂੰ ਮਿਲਦੇ ਆ ਲੋਕ, ਕੋਈ ਕਹਿੰਦਾ ਮੈਂ ਤੁਹਾਨੂੰ ਡੇਢ ਵਜੇ ਰਾਤ ਨੂੰ ਮਿਲਣ ਗਿਆ ਸੀ, ਕੋਈ ਕਹਿੰਦਾ ਢਾਈ ਵਜੇ ਮਿਲਣ ਗਿਆ ਸੀ, ਕੋਈ ਕਹਿੰਦਾ ਰਾਤ ਨੂੰ ਦਸ ਵਜੇ ਮਿਲਿਆ, ਕੋਈ ਕਹਿੰਦਾ ਸਵੇਰੇ ਛੇ ਵਜੇ ਮਿਲਿਆ। ਸੋ ਲੋਕਾਂ ਨੂੰ ਮੈਂ ਅਸੈਸੇਬਲ ਸੀ। ਮੇਰੀ ਮੇਰੇ ਗੇਟ ਦੇ ਅੱਗੇ ਕੋਈ ਕਿਸੇ ਨੂੰ ਕੋਈ ਰੋਕਦਾ ਨਹੀਂ ਸੀ ਅੰਦਰ ਜਾਣ ਤੋਂ। ਇੱਥੇ ਤਾਂ ਵੜਨੇ ਨਹੀਂ ਦਿੰਦੇ, ਦੋ ਦੋ ਕਿਲੋਮੀਟਰ ਤੱਕ ਫੜਕਣ ਨਹੀਂ ਦਿੰਦੇ। ਜਿੱਥੇ ਮੁੱਖ ਮੰਤਰੀ ਜਾਂਦਾ ਉਸ ਏਰੀਆ ਨੂੰ ਜਾਮ ਕਰ ਦਿੰਦੇ ਆ।